ਮੁਸੀਬਤ ਦਾ ਹੱਲ। ਜੀਵਨ ਇੱਕ ਯਾਤਰਾ ਹੈ, ਜਿਸ ਵਿੱਚ ਚੜ੍ਹਾਈ ਅਤੇ ਉਤਾਰ ਚੜ੍ਹਾਅ ਆਉਂਦੇ ਹੀ ਰਹਿੰਦੇ ਹਨ। ਹਰ ਵਿਅਕਤੀ ਦੇ ਜੀਵਨ ਵਿੱਚ ਕਿਸੇ ਨਾ ਕਿਸੇ ਵੇਲੇ ਮੁਸੀਬਤ ਜ਼ਰੂਰ ਆਉਂਦੀਆਂ ਹਨ। ਇਹ ਮੁਸੀਬਤ ਕਦੇ ਧਨ ਦੀ ਕਮੀ, ਰਿਸ਼ਤਿਆਂ ਦੇ ਵਿਗਾੜ, ਸਿਹਤ ਸਮੱਸਿਆ ਜਾਂ ਮਨੋਵਿਗਿਆਨਿਕ ਤਣਾਅ ਦੇ ਰੂਪ ਵਿੱਚ ਹੋ ਸਕਦੀਆਂ ਹਨ। ਪਰ ਸਭ ਤੋਂ ਜ਼ਰੂਰੀ ਗੱਲ ਇਹ ਨਹੀਂ ਕਿ ਮੁਸੀਬਤ ਆਈ, ਸਗੋਂ ਇਹ ਹੈ ਕਿ ਅਸੀਂ ਉਸਦਾ ਹੱਲ ਕਿਵੇਂ ਲੱਭਦੇ ਹਾਂ। ਸਭ ਤੋਂ ਪਹਿਲਾ ਹੱਲ ਇਹ ਹੈ ਸਬਰ ਅਤੇ ਧੀਰਜ। ਜਦੋਂ ਵੀ ਕੋਈ ਔਖੀ ਘੜੀ ਆਉਂਦੀ ਹੈ, ਅਸੀਂ ਘਬਰਾਏ ਬਿਨਾਂ ਠੰਡੇ ਮਨ ਨਾਲ ਸੋਚੀਏ ਕਿ ਅਸਲ ਸਮੱਸਿਆ ਕੀ ਹੈ। ਕਈ ਵਾਰ ਸਮੱਸਿਆ ਵੱਡੀ ਨਹੀਂ ਹੁੰਦੀ, ਪਰ ਅਸੀਂ ਉਸਨੂੰ ਵਧਾ ਚੜ੍ਹਾ ਕੇ ਦੇਖਣ ਲੱਗ ਪੈਂਦੇ ਹਾਂ। ਇਸ ਲਈ ਮਨ ਦੀ ਸ਼ਾਂਤੀ ਬਹੁਤ ਜ਼ਰੂਰੀ ਹੈ। ਜਿਵੇਂ ਰਾਤ ਦੇ ਬਾਅਦ ਸਵੇਰ ਆਉਂਦੀ ਹੈ, ਉਸੇ ਤਰ੍ਹਾਂ ਦੁੱਖ ਤੋਂ ਬਾਅਦ ਸੁੱਖ ਵੀ ਆਉਂਦਾ ਹੈ। ਦੂਜਾ ਹੱਲ ਇਹ ਹੈ ਕਿ ਅਸੀਂ ਆਪਣੇ ਅੰਦਰ ਆਤਮ ਵਿਸ਼ਵਾਸ ਪੈਦਾ ਕਰੀਏ। ਜਦੋਂ ਮਨੁੱਖ ਆਪਣੇ ਉੱਤੇ ਭਰੋਸਾ ਕਰ ਲੈਂਦਾ ਤਾਂ ਹਰ ਤਕਲੀਫ ਦਾ ਸਾਹਮਣਾ ਬਹਾਦਰੀ ਨਾਲ ਕਰ ਸਕਦਾ ਹੈ। ਹਮੇਸ਼ਾ ਯਾਦ ਰੱਖੋ, ਰੱਬ ਉਹਨਾਂ ਨੂੰ ਹੀ ਮੁਸੀਬਤਾਂ ਦਿੰਦਾ ਹੈ ਜੋ ਉਹਨਾਂ ਦਾ ਸਾਹਮਣਾ ਕਰ ਸਕਣ। ਤੀਜਾ ਹੱਲ, ਸਹੀ ਮਦਦ ਲੈਣਾ। ਕਈ ਵਾਰੀ ਅਸੀਂ ਹਰ ਗੱਲ ਆਪਣੇ ਮਨ ਵਿੱਚ ਰੱਖ ਲੈਂਦੇ ਹਾਂ, ਜਿਸ ਨਾਲ ਸਮੱਸਿਆ ਹੋਰ ਵੱਧ ਜਾਂਦੀ ਹੈ। ਜੇ ਤੁਸੀਂ ਕਿਸੇ ਭਰੋਸੇਯੋਗ ਦੋਸਤ ਜਾਂ ਪਰਿਵਾਰ ਮੈਂਬਰ ਨਾਲ ਗੱਲ ਕਰਦੇ ਹੋ ਤਾਂ ਮਨ ਹਲਕਾ ਹੋ ਜਾਂਦਾ ਹੈ ਅਤੇ ਨਵੇਂ ਹੱਲ ਨਿਕਲ ਕੇ ਆਉਂਦੇ ਹਨ। ਜੇ ਲੋੜ ਪਏ ਤਾਂ ਮਾਨਸਿਕ ਸਲਾਹਕਾਰ ਜਾਂ ਅਧਿਆਤਮਿਕ ਗਾਈਡ ਦੀ ਵੀ ਮਦਦ ਲੈ ਸਕਦੇ ਹੋ। ਚੌਥੀ ਗੱਲ ਇਹ ਹੈ, ਜ਼ਰੂਰੀ ਹੈ ਕਿ ਅਸੀਂ ਹਮੇਸ਼ਾ ਸਕਾਰਾਤਮਕ ਸੋਚੀਏ। ਜਦੋਂ ਮਨੁੱਖ ਨਕਾਰਾਤਮਕ ਸੋਚਦਾ ਹੈ ਤਾਂ ਹੱਲ ਦੀ ਥਾਂ ਹੋਰ ਗੁੰਝਲ ਹੋ ਜਾਂਦੇ ਹਨ, ਪਰ ਜੇਕਰ ਅਸੀਂ ਹੌਸਲੇ ਨਾਲ ਅੱਗੇ ਵਧੀਏ ਤਾਂ ਹਰ ਸਮੱਸਿਆ ਹੌਲੀ ਹੌਲੀ ਸੁਲਝ ਜਾਂਦੀ ਹੈ। ਅੰਤ ਵਿੱਚ, ਮੁਸੀਬਤਾਂ ਸਾਡੀ ਜ਼ਿੰਦਗੀ ਦੇ ਅਨਮੋਲ ਅਨੁਭਵ ਹੁੰਦੇ ਹਨ। ਉਹ ਸਾਨੂੰ ਮਜ਼ਬੂਤ, ਹੁਸ਼ਿਆਰ ਅਤੇ ਸਮਝਦਾਰ ਬਣਾਉਂਦੀਆਂ ਹਨ। ਜੇ ਅਸੀਂ ਉਹਨਾਂ ਨੂੰ ਸਹੀ ਢੰਗ ਨਾਲ ਲੱਭੀਏ ਤਾਂ ਉਹ ਸਾਡੇ ਜੀਵਨ ਵਿੱਚ ਇੱਕ ਮੋੜ ਲਿਆਉਂਦੀਆਂ ਹਨ। ਮੁਸੀਬਤ ਕਦੇ ਵੀ ਅੰਤ ਨਹੀਂ ਹੁੰਦੀ, ਉਹ ਸਿਰਫ ਇੱਕ ਨਵੀਂ ਸ਼ੁਰੂਆਤ ਦੀ ਨਿਸ਼ਾਨੀ ਹੁੰਦੀ ਹੈ।